ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਵੀ ਜਿਹੜਾ murgi farm ਕੰਮ ਆ, ਠੀਕ ਆ, ਇਹ ਸ਼ੁਰੂ ਕਰਨ ਦੇ ਲਈ ਕਿਹਨਾਂ ਗੱਲਾਂ ਦਾ ਖਿਆਲ ਰੱਖਣਾ ਚਾਹੀਦਾ ਆ। ਅੱਜ ਦੀ ਵੀਡੀਓ ਹੀ ਨਹੀਂ, ਆਉਣ ਵਾਲੀਆਂ 5-6 ਵੀਡੀਓ ਜਿਹੜੀਆਂ ਇਸ ਟੌਪਿਕ ਤੇ ਹੀ ਹੋਣਗੀਆਂ ਵੀ ਕਿਹਨਾਂ ਗੱਲਾਂ ਦਾ ਤੁਸੀਂ ਖਿਆਲ ਰੱਖ ਕੇ murgi farm ਜਿਹੜਾ ਕੰਮ ਆ ਹਨਾ, ਉਹ ਇੱਕ ਚੰਗੇ ਤਰੀਕੇ ਦੇ ਨਾਲ ਸ਼ੁਰੂ ਕਰ ਸਕਦੇ ਆ, ਠੀਕ ਆ ਜੀ। ਤੇ ਬਾਕੀ ਇਹ ਮੇਰਾ ਬਣੀ ਆ, ਠੀਕ ਆ ਜੀ, ਇਹ ਬਣੀ, ਇਹ ਕਈ ਵਾਰੀ ਆ ਜਾਂਦੇ ਨੇ ਕੋਲ ਮੇਰੇ। ਸੋ ਦੇਖੋ, ਸਭ ਤੋਂ ਪਹਿਲਾਂ ਜਿਹੜਾ ਮੇਨ ਪੁਆਇੰਟ ਆ ਹਨਾ, ਦੇਖੋ ਆਪਾਂ ਇੱਕ ਗੱਲ ਦੱਸ ਦਈਏ ਵੀ ਮੈਂ ਇਹ ਨਹੀਂ ਕਹਿੰਦੀ ਵੀ ਮੈਂ ਹੀ ਬਹੁਤ ਸਮਝਦਾਰ ਆ ਹਨਾ, ਪਰ 3-4 ਸਾਲ ਤੋਂ ਕੰਮ ਕਰ ਰਹੇ ਆ ਤਾਂ ਕੁਝ ਗੱਲਾਂ ਜਿਹੜੀਆਂ ਮੈਂ ਨੋਟ ਕੀਤੀਆਂ ਨੇ ਵੀ ਕਿਹਨਾਂ ਕਾਰਨਾਂ ਕਰਕੇ murgi farm ਦਾ ਜਿਹੜਾ ਕੰਮ ਆ ਹਨਾ ਉਹ ਨਾ ਕਾਮਯਾਬ ਹੁੰਦਾ ਤੇ ਕਿਹਨਾਂ ਗੱਲਾਂ ਦਾ ਖਿਆਲ ਰੱਖ ਕੇ ਆਪਾਂ ਇਸ ਕੰਮ ਨੂੰ ਕਾਮਯਾਬ ਕਰ ਸਕਦੇ ਹਾਂ ਹਨਾ, ਚਾਹੇ ਮੇਰੇ ਕੋਲ 100 ਹੀ ਮੁਰਗੀਆਂ ਨੇ, ਠੀਕ ਆ ਜੀ। ਤੇ ਸਭ ਤੋਂ ਪਹਿਲਾਂ ਜਿਹੜਾ ਮੇਨ ਪੁਆਇੰਟ ਆ, ਠੀਕ ਆ, ਮੇਨ ਪੁਆਇੰਟ ਦੇਖੋ ਇਹ ਆ ਵੀ ਜਿਹੜਾ murgi farm ਕੰਮ ਆ ਨਾ, ਇਹ ਸ਼ੁਰੂ ਚੂਚਿਆਂ ਤੋਂ ਕਰਨਾ ਚਾਹੀਦਾ ਜਾਂ ਮੁਰਗੀਆਂ ਤੋਂ ਸ਼ੁਰੂ ਕਰਨਾ ਚਾਹੀਦਾ। ਦੇਖੋ ਜਿਹੜਾ murgi farm ਕੰਮ ਆ ਨਾ, ਇਹ ਤੁਸੀਂ ਜਦੋਂ ਵੀ ਕਦੇ ਸ਼ੁਰੂ ਕਰਨਾ, ਚਾਹੇ ਇਸ ਸਾਲ ਸ਼ੁਰੂ ਕਰਨਾ ਚਾਹੇ ਅਗਲੇ ਸਾਲ ਸ਼ੁਰੂ ਕਰਨਾ, ਤੁਸੀਂ ਇਹ ਕੰਮ ਸ਼ੁਰੂ ਕਰਨਾ ਆ ਚੂਚਿਆਂ ਤੋਂ, ਠੀਕ ਆ ਜੀ। ਮੁਰਗੀਆਂ ਤੋਂ ਕਿਉਂ ਨਹੀਂ ਸ਼ੁਰੂ ਕਰਨਾ? ਦੇਖੋ ਮੁਰਗੀ ਤੁਹਾਨੂੰ ਜੇ ਤਾਂ ਤੁਸੀਂ ਜਾ ਕੇ ਚੜ੍ਹਦੇ ਸਿਆਲ ਖਰੀਦਦੇ ਆ, ਚੜ੍ਹਦੇ ਸਰਦੀਆਂ ਖਰੀਦਦੇ ਆ, ਤੇ ਜਿਹੜੀ ਮੁਰਗੀ ਆ ਤੁਹਾਨੂੰ ਮਿਲੂਗੀ ਮਹਿੰਗੀ, ਠੀਕ ਆ ਜੀ। ਤੇ ਜੇ ਤੁਸੀਂ ਹੁਣ ਖਰੀਦਦੇ ਆ, ਠੀਕ ਆ, ਫਰਵਰੀ ਮਾਰਚ ਅਪ੍ਰੈਲ ਦੇ ਵਿੱਚ, ਤਾਂ ਤੁਹਾਨੂੰ ਮੁਰਗੀ ਸਸਤੀ ਮਿਲ ਜਾਊਗੀ। ਪਰ ਇਹਦੇ ਵਿੱਚ ਕੀ ਨੁਕਸਾਨ ਆ, ਉਹ ਇਹ ਆ ਵੀ ਜਿਹੜੀਆਂ ਮੁਰਗੀਆਂ ਪਹਿਲੇ 1 ਸਾਲ ਦੀਆਂ ਹੋਈਆਂ ਹੁੰਦੀਆਂ ਨੇ, ਠੀਕ ਆ, ਵੱਡੇ ਫਾਰਮਾਂ ਵਾਲੇ ਸੇਲ ਕਰਦੇ ਨੇ, ਸਸਤੀਆਂ ਮਿਲ ਜਾਂਦੀਆਂ ਨੇ, ਤੇ ਪਹਿਲੇ ਹੀ ਤੁਹਾਨੂੰ 1 ਸਾਲ ਦੀ ਮੁਰਗੀ ਮਿਲੂਗੀ ਹਨਾ। ਤੇ ਫੀਡ ਪਾ ਪਾ ਕੇ ਜਿਹੜੇ ਆਂਡੇ ਆ ਉਹਨਾਂ ਤੋਂ ਲਏ ਹੁੰਦੇ ਆ। ਗਰਮੀਆਂ ਦੇ ਵਿੱਚ ਵੀ ਮੁਰਗੀਆਂ ਆਂਡੇ ਦੇਣਗੀਆਂ, ਹੁਣ ਗਰਮੀ ਆਉਣੀ ਆ ਹਨਾ, ਪਰ ਅਗਲੇ ਸਿਆਲ ਤੱਕ ਮੁਰਗੀਆਂ ਜਿਹੜੀਆਂ ਤੁਹਾਡੇ ਉਹ ਆਂਡੇ ਨਹੀਂ ਦੇਣਗੀਆਂ ਜਾਂ ਬਹੁਤ ਘੱਟ ਦੇਣਗੀਆਂ ਹਨਾ। ਸੋ ਇਹਨਾਂ ਗੱਲਾਂ ਦਾ ਤੁਸੀਂ ਖਿਆਲ ਰੱਖਣਾ। ਮੇਨ ਜਿਹੜਾ ਪੁਆਇੰਟ ਆ ਨਾ ਉਹ ਇਹੀ ਆ ਵੀ ਜੇ ਤੁਸੀਂ murgi farm ਦਾ ਜਿਹੜਾ ਕੰਮ ਸ਼ੁਰੂ ਕਰਨਾ ਆ, ਕਦੇ ਵੀ ਮੁਰਗੀਆਂ ਤੋਂ ਜਿਹੜਾ ਕੰਮ ਆ ਉਹ ਨਾ ਸ਼ੁਰੂ ਕਰਿਓ, ਠੀਕ ਆ, ਚੂਚਿਆਂ ਤੋਂ ਸ਼ੁਰੂ ਕਰਿਓ। ਚੂਚੇ ਕਿਹੜੇ ਮਹੀਨੇ ਦੇ ਵਿੱਚ ਖਰੀਦਣੇ ਆ, ਠੀਕ ਆ ਜੀ, ਕਿਹੜੇ ਮਹੀਨਿਆਂ ਦੇ ਵਿੱਚ ਚੂਚੇ ਜਿਹੜੇ ਪਾਉਣੇ ਆ, ਉਹ ਸਾਰੀ ਗੱਲਬਾਤ ਅਗਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ। ਫਿਲਹਾਲ ਅੱਜ ਦੇ ਲਈ ਇੰਨਾ ਹੀ। ਜੇ ਜਾਣਕਾਰੀ ਵਧੀਆ ਲੱਗਦੀ ਹੁੰਦੀ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ, ਸ਼ੇਅਰ ਤੇ ਕਮੈਂਟ। ਧੰਨਵਾਦ।